ਆ ਕਰਤਾ ਉਹੀ ਕੰਮ। ਹਾਂਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ, ਠੀਕ ਠਾਕ ਹੋ? ਤਾਂ ਮਿੱਤਰੋ ਬਈ ਫਾਈਨਲੀ ਬਾਜ਼ੀਆਂ ਹੋ ਗਈਆਂ ਖਤਮ। ਇੱਕ ਬਾਜੀ ਛੱਡਾਂਗੇ ਬਈ 27 ਤੇ 28 ਤਰੀਕ ਦੀ, ਉਸ ਤੋਂ ਬਾਅਦ ਬਾਜ਼ੀਆਂ ਬੰਦ ਨੇ ਬਈ। ਤੇ ਬਹੁਤ ਸਾਰੇ ਭਰਾਵਾਂ ਦੇ ਕਮੈਂਟ ਆਈ ਜਾਂਦੇ ਸੀ ਵੀ ਸੈਟਅਪ ਦੀ ਵੀਡੀਓ ਬਣਾਓ ਬਈ, ਸੈਟਅਪ ਦੀ। ਪਹਿਲਾਂ ਤਾਂ ਬੈਲਾ ਤੈਨੂੰ ਬਹੁਤ ਬਹੁਤ ਮੁਬਾਰਕਾਂ, ਤੂੰ ਮਾਂ ਬਣਨ ਵਾਲੀ ਆ। ਤੈਨੂੰ ਪਤਾ ਤੇਰੇ ਅੰਦਰ ਛੋਟੇ ਛੋਟੇ ਬੱਚੇ ਨੇ। ਹੁਣ ਤੂੰ 7 ਬੱਚੇ ਦੇਂਗੀ, 8 ਦੇਂਗੀ ਜਾਂ 9 ਦੇਂਗੀ, ਉਹ ਤਾਂ ਰੱਬ ਨੂੰ ਪਤਾ, ਪਰ ਤੇਰੇ ਬੱਚੇ ਸਹੀ ਸਲਾਮਤ ਬਾਹਰ ਆਉਣ, ਅਸੀਂ ਤਾਂ ਬਸ ਆਹੀ ਚਾਹੁੰਦੇ ਆ। ਬਹੁਤ ਬਹੁਤ ਮੁਬਾਰਕਾਂ ਤੈਨੂੰ, ਤੂੰ ਪ੍ਰੈਗਨੈਂਟ ਆ ਬੈਲਾ, ਪਹਿਲੀ ਵਾਰ ਮਾਂ ਬਣੇਗੀ ਖੰਡ ਮਿਸ਼ਰੀਏ। ਆਜੋ ਬਈ ਜਾਨਵਰ ਛੱਡਦੇ ਆ ਆਪਾਂ। ਬੈਲਾ ਗੱਲ ਸੁਣ ਲਾ, ਛੋਟੇ ਛੋਟੇ ਚੂਚੇ ਵੀ ਨੇ, ਅੱਜ ਨਾ ਉਹ ਕੰਮ ਕਰੀ, ਹੁਣ ਸਿਆਣੀ ਬਣ ਜਾ, ਤੂੰ ਮਾਂ ਬਣਨ ਵਾਲੀ ਆ, ਅੱਜ ਨਾ ਸ਼ਰਾਰਤਾਂ ਕਰੀ। ਲੈ ਦੇਖ ਫਿਰ ਹੋ ਗਈ ਨਾ ਮੂਰੇ, ਪਿੱਛੇ ਹੋ, ਪਹਿਲਾਂ ਪਿੱਛੇ ਹੋ, ਫਿਰ ਛੱਡੂ ਮੈਂ, ਨਹੀਂ ਮੈਂ ਛੱਡਦਾ ਨਹੀਂ ਜੇ ਆਹ ਕੰਮ ਕਰਨੇ ਆ ਤਾਂ। ਪਰਾਂ ਹੋ ਜਾ, ਚੱਲ ਆ ਜਾਓ ਵੀ ਬਾਹਰ। ਬੈਲਾ ਬੈਲਾ ਹਟ ਜਾ, ਸਿਆਣੀ ਬਣ ਜਾ ਸਿਆਣੀ। ਬੈਲਾ ਤੂੰ ਬਾਲਾ ਭੱਜਣਾ ਨਹੀਂ, ਡਾਕਟਰ ਨੇ ਕਿਹਾ, ਡਾਕਟਰ ਨੇ ਪਤਾ ਕੀ ਕਿਹਾ, ਤੂੰ ਬਾਲੀਆਂ ਛਾਲਾਂ ਨਹੀਂ ਮਾਰਨੀਆਂ, ਬਾਲਾ ਭੱਜਣਾ ਨਹੀਂ, ਬਸ ਤੂੰ ਬੈਠੀ ਰਹਿਣਾ, ਰੈਸਟ ਕਰਨਾ, ਠੀਕ ਆ? ਓਕੇ। ਆ ਤੇਰੇ ਪਰਹੇਜ ਨੇ, ਗੌਰ ਕਰ ਲੈ ਇਹਨਾਂ ਤੇ, ਜਾਨਵਰਾਂ ਨੂੰ ਤੰਗ ਨਾ ਕਰ। ਆ ਜਾਓ ਵੀ ਤੁਸੀਂ ਵੀ ਆ ਜਾਓ ਬਾਹਰ। ਓਏ ਹਟ ਜਾ, ਹਟ ਜਾ, ਹਟ ਜਾ ਬੈਲਾ, ਹਟਦੀ ਨਹੀਂ, ਕੰਨ ਤੇ ਪੈਣਗੇ ਤੇਰੇ। ਚੌੜ ਚਿੱਤੀ ਜੀ, ਬਾਲੀ ਚੌੜ। ਇੱਧਰ ਇੱਧਰ ਆ ਗਈ ਨਾ, ਜੂਤ ਪੈਣਗੇ ਤੇਰੇ। ਇੱਧਰ ਚੂਚੇ ਨੇ ਛੋਟੇ ਛੋਟੇ। ਬੈਲਾ ਬਹਿ ਜਾ ਇੱਥੇ, ਆਇਆ ਬੈਲਾ, ਆਜੋ ਵੀ ਬਾਹਰ ਆਜੋ, ਹਟ ਜਾ। ਉਹ ਗਈ ਮੁਰਗੀ ਜੀ। ਵਾਹ ਬਈ ਵਾਹ, ਕਿਆ ਬਾਤ ਹੈ, ਚੂਚੇ ਨੂੰ ਤਾਂ ਕੁਝ ਵੀ ਨਹੀਂ ਗਿਆ, ਬਹੁਤ ਸਿਆਣੀ ਹੋ ਗਈ। ਆ ਸੀ ਮੁਰਗੀ, ਇਹਦੇ ਵੀ ਦੋ ਚੂਚੇ ਨੇ। ਆਜੋ ਵੀ। ਤਾਂ ਬਈ ਕਈ ਸਾਰੇ ਭਰਾ ਚੂਚਿਆਂ ਬਾਰੇ ਪੁੱਛੀ ਜਾਂਦੇ ਸੀ, ਤਾਂ ਬਈ ਜਿਹੜੇ ਆਪਣੇ ਚੂਚੇ ਸੀ ਉਹ ਆਪਣੇ ਰਿਸ਼ਤੇਦਾਰ ਲੈ ਗਏ ਬਈ, ਹਨਾ। ਮੰਨ ਲਾ ਕਿ ਜਿਵੇਂ ਮੱਝਾਂ ਰੱਖੀਆਂ ਹੁੰਦੀਆਂ ਨੇ, ਉਹਨਾਂ ਦੇ ਜਿਹੜੇ ਚਿੱਚੜ ਚੁੱਚੜ ਲੱਗੇ ਹੁੰਦੇ ਨੇ ਹਨਾ, ਉਹ ਤੋੜਨ ਵਾਸਤੇ ਉਹਦੇ ਕਰਕੇ ਲੈ ਗਏ ਹਨਾ ਆਪਣੇ ਰਿਸ਼ਤੇਦਾਰ। ਬਾਕੀ ਇੱਧਰ ਮਿਲੋ ਬਈ ਆਪਣੀ ਆਤਰੋ ਤੇ ਚਾਤਰੋ ਨੂੰ, ਇਹ ਵੀ ਪ੍ਰੈਗਨੈਂਟ ਨੇ। ਬਾਕੀ ਇਹਨਾਂ ਦੀ ਗੁੱਡ ਨਿਊਜ਼ ਆਉਣ ਵਾਲੀ ਆ, ਕਨਫਰਮ ਕਰਨੀਆਂ ਨੇ ਹਲੇ। ਤੇ ਦੋਨਾਂ ਦੇ ਟੀਕਾ ਭਰਾ ਰੱਖਿਆ, ਪਹਿਲਾਂ ਆਤਰੋ ਦੇ ਟੀਕਾ ਭਰਾਇਆ ਸੀ, ਉਦੋਂ ਬਾਅਦ ਨਹੀਂ, ਪਹਿਲਾਂ ਚਾਤਰੋ ਦੇ ਭਰਾਇਆ ਸੀ, ਉਦੋਂ ਬਾਅਦ ਆਤਰੋ ਦੇ ਭਰਾਇਆ ਸੀ। ਇਹ ਵੀ ਪਹਿਲੀ ਵਾਰ ਮਾਂ ਬਣਨਗੀਆਂ ਬਈ ਬੈਲਾ ਵਾਂਗੂ। ਬੈਲਾ ਵੀ ਪਹਿਲੀ ਵਾਰ ਮਾਂ ਬਣੂ ਤੇ ਇਹ ਵੀ ਤੇ ਆ ਵੀ, ਤਾਂ ਬਈ ਰੌਣਕ ਹੀ ਰੌਣਕਾਂ ਹੋ ਜਾਣਗੀਆਂ। ਤੇ ਦੂਜੀ ਰੌਣਕ ਆਪਣੀ ਆ ਸੀ ਮਿੱਤਰੋ, ਇਹਨੂੰ ਵੀ ਮਿਲ ਲਓ, ਆਜੋ। ਹਾਂ ਵੀ ਰੌਣਕ ਕਿਵੇਂ ਆ? ਉਹ ਰੌਣਕ ਇੱਧਰ ਆ।
ਇੱਧਰ ਬੇਟਾ, ਇੱਧਰ, ਇੱਧਰ ਮੂੰਹ ਕਰੋ। ਹਾਂਜੀ ਰੌਣਕ ਜੀ, ਆ ਜਾਓ। ਆਏ ਹਾਏ, ਤੇਰਾ ਦਿਲ ਕਿੰਨਾ ਸੋਹਣਾ ਲੱਗਦਾ, ਤੇਰੇ ਮੱਥੇ ਤੇ ਦਿਲ ਬਣਿਆ ਚੰਦਰੀਏ। ਆ ਜਾ, ਹੈਲੋ ਕਰ ਲਾ। ਹੈਲੋ ਬੈਲਾ, ਚੱਲ ਉਧਰ, ਡਰਾ ਨਾ ਵਿਚਾਰੀ ਨੂੰ। ਹਾਂ ਵੀ ਰਾਵੀ, ਤੂੰ ਵੀ ਮਿਲ ਲਾ, ਆ ਜਾ। ਹੈਲੋ। ਹਾਂਜੀ, ਆਪਾਂ ਤੂੰ ਵੀ ਅਗਲੇ ਸਾਲ ਮਾਂ ਬਣੇਂਗੀ, ਤੈਨੂੰ ਵੀ 5-6 ਮਹੀਨਿਆਂ ਤੱਕ ਭਰਾਉਣੇ ਆ ਤੇਰੇ ਟੀਕਾ, ਤੂੰ ਵੀ ਮਾਂ ਬਣ ਜਾਏਂਗੀ ਉਦੋਂ ਬਾਅਦ। ਬੈਲਾ ਪਰਾਂ ਹੋ ਜਾ, ਆਇਓ ਭੱਜਿਓ। Bella no, Bella no, Bella no, no. ਬਹੁਤ ਸਿਆਣੀ ਹੋ ਗਈ ਯਾਰ ਇਹ ਤਾਂ, ਜਿਵੇਂ ਜਿਵੇਂ ਹਨਾ Pregnant ਹੋਈ ਜਾਂਦੀ ਹੈਗੀ, ਮੰਨ ਲਾ ਦਿਨ ਟੱਪੀ ਜਾਂਦੇ ਨੇ, ਸਿਆਣੀ ਹੋਈ ਜਾਂਦੀ ਆ ਯਾਰ। ਬਾਕੀ ਮਾਂ ਬਣਨ ਵਾਲੀ ਆ ਬਈ, ਸਿਆਣਾ ਹੋਣਾ ਵੀ ਚਾਹੀਦਾ ਇਹਨੂੰ। ਦੇਖੋ ਕਿੰਨੀ ਭਰ ਗਈ ਬਈ ਬੈਲਾ, ਬਹੁਤ ਅੱਛੇ। ਪਹਿਲਾਂ ਤਾਂ ਤੂੰ ਜਮਾਂ ਗੇੜਾ ਨਹੀਂ ਖਾਣ ਦਿੰਦੀ ਸੀ ਜਾਨਵਰਾਂ ਨੂੰ, ਬਾਹਰ ਨਹੀਂ ਨਿਕਲਣ ਦਿੰਦੀ ਸੀ, ਪਹਿਲਾਂ ਹੀ ਦੱਬ ਲੈਂਦੀ ਸੀ। ਹੁਣ ਦੇਖ ਕਿਵੇਂ ਫਿਰਦੀ ਆ, ਕੁਛ ਨਹੀਂ ਕਹਿੰਦੀ। ਆਜੋ ਵੀ, ਤੁਸੀਂ ਵੀ ਆਜੋ, ਭੱਜ ਕੇ ਬਾਹਰ ਆਜੋ ਛੇਤੀ, ਬੈਲਾ ਆਜੂਗੀ। ਭੱਜੋ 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 ਭੱਜੋ, ਆ ਗਈ, ਆ ਗਈ। ਓਏ ਨਾ, ਆਇਆ ਵੀ, ਤੂੰ ਵੀ ਆਇਆ, ਭੱਜਿਆ ਭੱਜ ਕੇ ਭੱਜ ਕੇ ਭੱਜ ਕੇ। ਬੈਂਟਮਾਂ ਦੀ ਜੋੜੀ, ਆਜੋ ਆਜੋ ਆਜੋ, ਮੁਰਗੀ ਮੁਰਗਾ ਆਜੋ ਵੀ, ਸ਼ਾਬਾਸ਼, ਵੈਰੀ ਗੁੱਡ। ਇੱਧਰ ਮੁਰਗੀ ਆ ਤੇ ਦੋ ਚੂਚੇ ਨੇ। ਹਾਂ ਤੂੰ ਆਇਆ ਪਹਿਲਾਂ, ਤੂੰ ਦੇਖ ਲੈ, ਤੂੰ ਛੱਡ ਦੇ, ਮੈਂ ਤਾਂ ਰਹਿਣ ਹੀ ਦੇਣਾ, ਤੂੰ ਛੱਡ ਦੇ। ਖੋਲ ਦੇ ਗੇਟ ਇਹਨਾਂ ਦਾ, ਖੋਲ ਦੇ। ਛੋਟੇ ਛੋਟੇ ਚੂਚੇ ਨੇ, ਨਿੱਕੇ ਨਿੱਕੇ। ਬੈਲਾ ਪਰਾਂ ਚੱਲ, ਮੋਜੇ ਮੁਰਗੇ ਦੇ ਚੂਚੇ ਨੇ, ਐਵੇਂ ਮਰ ਜਾਣਗੇ। ਆ ਜਾਓ ਵੀ ਬਾਹਰ, ਸ਼ਾਬਾਸ਼। ਆ ਨੇ ਬਈ ਦੋਨੇ ਮੋਜੇ ਮੁਰਗੇ ਦੇ ਬੱਚੇ। ਆ ਦੋ ਬੱਚੇ ਬਚੇ ਆ ਬਸ ਆਪਣੇ ਕੋਲੇ ਮੋਜੇ ਮੁਰਗੇ ਦੇ, ਹੋਰ ਕੋਈ ਵੀ ਬੱਚਾ ਨਹੀਂ ਹੈਗਾ ਮੋਜੇ ਦਾ। ਤੇ ਆ ਦੋਨੇ ਕਨਫਰਮ ਨੇ, ਮੋਜੇ ਮੁਰਗੇ ਦੇ ਨੇ ਬਈ ਆ ਦੋਨੇ। ਤੇ ਹੁਣ ਦੇਖੋ ਕਿੱਡੇ ਕਿੱਡੇ ਹੋ ਗਏ, ਦਿਨੋਂ ਦਿਨ ਵਧੀਆ ਹੋਈ ਜਾਂਦੇ ਨੇ। ਸਾਰਾ ਦਿਨ ਇਹਨਾਂ ਨੂੰ ਖੁੱਲੇ ਛੱਡੀ ਰੱਖ ਦਿਆਂਗੇ ਤੇ ਫਿਰਦੇ ਰਹਿੰਦੇ ਨੇ ਉਰੇ, ਵਧੀਆ ਨਜ਼ਾਰੇ ਲੈਂਦੇ ਨੇ। ਇੱਧਰ ਨੇ ਬਈ ਆਪਣੇ ਕਬੂਤਰ ਜਿਹੜੇ ਆਪਾਂ ਨੂੰ ਗਿਫਟ ਮਿਲੇ ਸੀ। ਤਾਂ ਬਈ ਆਹ ਬੈਠੇ ਨੇ ਉੱਤੇ ਹਨਾ, ਆਹ ਕਾਲੇ ਕਬੂਤਰ ਨੇ, ਉਹ ਡੱਬੇ ਨੇ। ਆਹ ਬੈਠਾ ਕਬੂਤਰ ਤੇ ਆਹ ਬੈਠੀ ਇਹਦੀ ਕਬੂਤਰੀ ਤੇ ਇੱਕ ਆਹ ਬੱਚਾ ਬੈਠਾ ਗਾ। ਇਹ ਥੋੜਾ ਜਿਹਾ ਢਿੱਲਾ ਬਈ, ਇਹਦੀਆਂ ਅੱਖਾਂ ਖਰਾਬ ਨੇ, ਇਹ ਸੈੱਟ ਕਰਨ ਵਾਲਾ। ਬਾਕੀ ਆ ਸੀ ਬਈ ਪਾਕਿਸਤਾਨੀ ਕਬੂਤਰ, ਇਹਨਾਂ ਨੇ ਮੈਨੂੰ ਲੱਗਦਾ ਆਂਡੇ ਧਰ ਰੱਖੇ ਨੇ ਬਈ ਉਹਦੇ ਥੱਲੇ, ਹਲੇ ਦੇਖੇ ਨਹੀਂ ਹੈਗੇ, ਛੇੜੇ ਨਹੀਂ ਹੈਗੇ ਤੇ ਪਰ ਮੈਨੂੰ ਲੱਗਦਾ ਵੀ ਆਂਡੇ ਧਰ ਰੱਖੇ ਨੇ, ਬਾਕੀ ਆਪਾਂ ਦੇਖ ਲੈਨੇ ਆ। ਉਹ ਪਰਾਂ ਹੋ ਜਾ ਪਤੰਦਰਾ, ਐਡਾ ਪੋਟਾ ਕਰੀ ਉੱਤੇ ਬੈਠਾ, ਸਾਈਡ ਤੇ ਹੋ ਜਾ ਯਾਰ। ਹਾਂ ਬਈ ਧਰ ਲੇ, ਉਹ ਧਰ ਲੇ ਦੋ ਆਂਡੇ ਪਾਕਿਸਤਾਨੀ ਕਬੂਤਰਾਂ ਨੇ, ਬਹੁਤ ਵਧੀਆ। ਆ ਨੇ ਬਈ ਦੋਨੇ। ਇਹ ਕਬੂਤਰ ਬਈ ਫੁੱਲ ਉੱਚੀ ਉੱਡਦੇ ਨੇ, ਜਮਾ ਆਸਮਾਨ 'ਚ ਉੱਡਦੇ ਨੇ ਤੇ ਜਦੋਂ ਬਹਿੰਦੇ ਨੇ, ਬਹਿੰਦੇ ਨਹੀਂ, ਡਿੱਗਦੇ ਹੀ ਨੇ ਸਿੱਧਾ। ਤੁਸੀਂ ਵੀਡੀਓ 'ਚ ਵੀ ਦੇਖਿਆ ਹੋਣਾ ਕਈ ਪਾਕਿਸਤਾਨੀ ਕਬੂਤਰਾਂ ਦੀ ਲੈਂਡਿੰਗ ਹਨਾ, ਐ ਸਿੱਧੇ ਆ ਕੇ ਵੀ ਢਿੱਡ ਪਰਨੇ ਡਿੱਗਦੇ ਨੇ ਆ ਕੇ। ਇਹਨਾਂ ਨੇ ਆਂਡੇ ਧਰੇ ਸੀ, ਇਹਨਾਂ ਨੇ ਆਂਡੇ ਤੋੜ ਲਏ, ਇਹਨੇ ਦੁਬਾਰੇ ਧਰ ਰੱਖੇ ਨੇ ਆਂਡੇ। ਆਜੋ ਬੈਲਾ, ਨਾ ਇੱਧਰ ਆ।
ਆ ਆ ਆ, ਆਇਓ ਆਇਓ, ਭੱਜਿਓ। ਬੈਲਾ ਇੱਧਰ ਆ, ਬੈਲਾ ਓਏ ਹਟ ਜਾ। ਆਇਆ ਵੀ ਤੂੰ ਵੀ ਆਇਆ ਹੁਣ, ਆਇਆ ਕਿ ਤੈਨੂੰ ਵੀ ਬੈਲਾ ਕੱਢੂ ਬਾਹਰ। ਆਇਆ ਬਾਹਰ ਆਇਆ। ਆ ਆ ਆ, ਉਹ ਤੇਰੀ। ਆਇਓ ਵੀ ਕਬੂਤਰ ਦੇਖਦੇ ਆਂ, ਬਹੁਤ ਦਿਨ ਹੋ ਗਏ ਧਿਆਨ ਨਾਲ ਕਬੂਤਰਾਂ ਤੇ ਨਹੀਂ ਨਿਗਾਹ ਮਾਰੀ। ਨਾਲੇ ਤੁਹਾਨੂੰ ਕਬੂਤਰੀ ਦਿਖਾਉਨੇ ਆ ਬਈ, ਜਿਹੜੀ ਕਬੂਤਰੀ ਦੀ ਭੈਣ ਨੰਗਲ ਪਿੰਡ ਬਾਜੀ ਜਿੱਤੀ ਸੀ, ਕਿੱਥੇ ਬੈਠੀ ਆ। ਇੱਕ ਭਰਾ ਬਈ ਰੱਤਿਆਂ ਦਾ ਜੋੜਾ ਮੰਗਦਾ ਹੁੰਦਾ, ਬਹੁਤ ਵਾਰੀ ਕਮੈਂਟ ਆਏ ਨੇ ਤੇ ਗਿਫਟ ਕਰ ਦਾਂਗੇ ਬਈ ਆਪਾਂ, ਕੋਈ ਚੱਕਰ ਨਹੀਂ। ਤੇ ਕਬੂਤਰੀ ਕਿੱਧਰ ਗਈ? ਸੋਹਣੀ ਜੀ ਕਬੂਤਰੀ ਆ ਬਈ, ਸੋਹਣੀ ਜੀ ਆ, ਸੋਹਣੀ ਜੀ, ਦਿਖਾਉਣੇ ਤੁਹਾਨੂੰ। ਆਹ ਕਬੂਤਰੀ ਆ, ਇਹਦੀ ਭੈਣ ਜਿੱਤੀ ਸੀ, ਆ ਚਿੱਟੀਆਂ ਅੱਖਾਂ ਵਾਲੀ ਬੈਠੀ। ਆ ਬੈਠੀ। ਆ ਖੁੱਡੇ ਦੀ ਕਰਕੇ ਸਫਾਈ ਬਈ, ਫੇਰ ਆਪਾਂ ਜੋੜੇ ਲਾਉਣੇ ਆ। ਜੋੜੇ ਲਾਵਾਂਗੇ ਥੱਲੇ, ਬਾਕੀ ਸਾਰਿਆਂ ਦੇ ਜੋੜੇ ਲਾ ਕੇ ਨਾ ਥੱਲੇ ਟੋਕਰੀਆਂ ਲਾ ਕੇ ਥੱਲੇ ਛੱਡਾਂਗੇ ਤੇ ਕੁਛ ਇੱਧਰ ਲਾ ਦਾਂਗੇ, ਆਹ ਖੁੱਡੇ ਦੇ ਵਿੱਚ ਲਾ ਦਾਂਗੇ, ਉਹ ਸਟੈਂਡ ਵਾਲੀਆਂ ਟੋਕਰੀਆਂ ਇੱਥੇ ਰੱਖ ਦਾਂਗੇ, ਫੇਰ ਕਢਾਵਾਂਗੇ ਬੱਚੇ। ਆਜੋ ਵੀ ਚੱਲੀਏ, ਪਾਣੀ ਤੇ ਦਾਣੇ ਪਏ ਆ। ਆ ਬੈਠੀਆਂ ਨੇ ਬਈ ਚਿੱਟੀਆਂ ਘੁੱਗੀਆਂ, ਚਿੱਟੀਆਂ ਘੁੱਗੀਆਂ ਬਈ ਇਹ ਥੱਲੇ ਬਹਿੰਦੀਆਂ ਹੁੰਦੀਆਂ ਨੇ, ਆਂਡੇ ਧਰਨ ਵਾਲੀਆਂ ਨੇ ਤੇ ਪਰ ਧਰਦੀਆਂ ਹੈ ਨਹੀਂ, ਡੱਕੇ ਡੁੱਕੇ ਇਕੱਠੇ ਕਰ ਲੈਂਦੀਆਂ ਨੇ, ਫੇਰ ਨਹੀਂ ਧਰਦੀਆਂ ਆਂਡੇ, ਪਤਾ ਨਹੀਂ ਕੀ ਚੱਕਰ ਆ। ਇੱਥੇ ਧਰਦੀਆਂ ਹੁੰਦੀਆਂ ਨੇ, ਮੰਨ ਲਾ ਕਿ ਇੱਥੇ ਬਹਿੰਦੀਆਂ ਹੁੰਦੀਆਂ ਨੇ। ਆਹ ਦੇਖੋ ਖੰਭ ਵੀ ਇਕੱਠੇ ਕਰ ਰੱਖੇ ਨੇ। ਪੈਰ ਥੱਲੇ ਨਾ ਦੇ ਦੀ ਇਹਨੂੰ। ਬਿੱਲੋ ਕਰਾਈ ਜਾਂਦੀ ਆ, ਰਹਿਮਤ ਕਰਾਈ ਜਾਂਦੀ ਆ ਬਿੱਲੋ ਦੀ ਟ੍ਰੇਨਿੰਗ। ਤੇ ਬਿੱਲੋ ਦੇ ਵਾਲ ਕੱਟ ਤੇ ਬਈ, ਦੇਖੋ ਸਾਰੇ ਵਾਲ ਚੱਕ ਤੇ ਬਈ, ਬਾਹਲੇ ਵੱਡੇ ਵੱਡੇ ਵਾਲ ਸੀਗੇ ਇਹਦੇ, ਆਹ ਰਹਿ ਗਏ ਇੰਨੇ ਇੰਨੇ ਕੁ, ਦੁਬਾਰੇ ਆ ਜਾਣਗੇ। ਅਸੀਂ ਆਖਿਆ ਗਰਮੀ ਬਾਹਲੀ ਆ ਯਾਰ ਹਨਾ, ਐਵੇਂ ਕਿਉਂ ਤੰਗ ਕਰਨੀ ਆ। ਆਹ ਦੇਖੋ ਬਈ ਸਾਰੇ ਚੱਕ ਤੇ, ਕੱਲੀ ਆ ਪੂਛ ਵਾਲੇ ਰੱਖੇ ਆ ਥੋੜੇ ਜਿਹੇ। ਲੈ ਕਰਾ ਇਹਦੀ ਟ੍ਰੇਨਿੰਗ, ਭਜਾ ਇਹਨੂੰ, ਜਾ ਖੇਡ ਲੈ। ਪੈਰ ਥੱਲੇ ਨਾ ਦੇ ਦੀ ਉਹਨੂੰ।
ਆ ਲਵਾਤੀ ਮਿੱਤਰੋ ਬੈਲਾ ਦੇ ਵੈਕਸੀਨ, ਤੇ ਆ ਪਹਿਲਾਂ ਲੱਗ ਗਈ ਸੀ 21 ਤਰੀਕ ਨੂੰ, ਤੇ ਆ ਹੁਣ ਲਵਾਈ ਆ ਬਈ ਆ ਥੱਲੇ ਵਾਲੀ। ਤਾਂ ਬਈ ਹੁਣ ਇਹਦੇ ਕੋਈ ਵੈਕਸੀਨ ਨਹੀਂ ਲੱਗੂਗੀ, ਕੋਈ ਟੀਕਾ ਨਹੀਂ ਲੱਗੂ, ਜਿਹੜੇ ਲੱਗਣੇ ਸੀ ਸਾਰੇ ਲੱਗੇ ਬਈ। ਤੇ ਡਾਕਟਰ ਕਹਿੰਦਾ ਬਈ ਜਿੱਦੇ ਸੂਈ ਇਹ ਤੇ ਬੱਚੇ ਹਨਾ, ਕਹਿੰਦਾ ਨਾਲ ਦੀ ਨਾਲ ਅੱਡ ਕਰ ਲਿਓ ਹਨਾ, ਉਸ ਤੋਂ ਬਾਅਦ 2 ਘੰਟਿਆਂ ਬਾਅਦ ਦੁੱਧ ਪਿਆਵਾਂਗੇ ਇੱਕ ਬੱਚੇ ਨੂੰ, ਤੇ ਜੇ ਦੁੱਧ ਸਹੀ ਹੋਇਆ ਫਿਰ ਸਾਰਿਆਂ ਨੂੰ ਪਿਆਵਾਂਗੇ, ਨਹੀਂ ਫਿਰ ਗਾਂ ਦਾ ਦੁੱਧ ਪਿਆਵਾਂਗੇ ਕਹਿੰਦਾ। ਬਾਕੀ ਕਹਿੰਦਾ ਮੈਨੂੰ ਬੁਲਾ ਲਿਓ ਕਹਿੰਦਾ ਜਿੱਦਣ ਇਹ ਸੂਣ ਲੱਗੀ। ਤਾਂ ਬਈ ਉਮੀਦ ਕਰਦੇ ਆ ਇਹ ਦਿਨੇ ਦਿਨੇ ਸੂਪੇ ਹਨਾ, ਰਾਤ ਨੂੰ ਨਾ ਸੂਵੇ। ਤਾਂ ਬਈ ਦਿਨੇ ਸਾਰਾ ਕੁਝ ਹੋ ਜਾਂਦਾ ਹੁੰਦਾ, ਬਾਕੀ ਰਾਤ ਨੂੰ ਵੀ ਇਹਦੇ ਕੋਲੇ ਪਾਵਾਂਗੇ, ਪਰ ਦਿਨੇ ਵਾਲਾ ਕੰਮ ਠੀਕ ਆ। ਬੈਲਾ ਪਲੀਜ਼ ਦਿਨੇ ਸੂਪੀ, ਰਿਕੁਐਸਟ ਹੀ ਹੈ ਇੱਕ। ਆਏ ਹਾਏ ਮੀਂਹ ਲੈ ਪਿਆ ਬਈ, ਬਾਹਲੀ ਗਰਮੀ ਹੋ ਰਹੀ ਸੀ। ਤੇ ਮਿੱਤਰੋ ਇੱਕ ਤੁਹਾਡੇ ਅੱਗੇ ਬੇਨਤੀ ਆ ਬਈ, 29 ਤਰੀਕ ਨੂੰ ਲੁਧਿਆਣੇ ਦੇ ਕੋਲੇ ਮੁੱਲਾਪੁਰ ਦਾਖਾਂ ਦੇ ਕੋਲੇ ਹਾਸਨਪੁਰ ਪਿੰਡ ਆ ਬਈ, ਪਿੰਡ ਆ ਪਤਾ ਨਹੀਂ ਸ਼ਹਿਰ ਆ, ਉਹ ਤਾਂ ਜਾਏ ਤੋਂ ਪਤਾ ਲੱਗੂਗਾ, ਪਰ 29 ਤਰੀਕ ਨੂੰ ਬਈ ਸਾਰੇ ਸ਼ੌਂਕੀ ਭਰਾਵਾਂ ਨੇ ਉੱਥੇ ਪਹੁੰਚਣਾ ਬਈ, ਕਿਉਂਕਿ ਉੱਥੇ ਵਾਈਲਡ ਲਾਈਫ ਦਾ ਮੰਤਰੀ ਆਊਗਾ। ਘੋੜਿਆਂ ਵਾਲੇ, ਕਬੂਤਰਾਂ ਵਾਲੇ, ਮੁਰਗਿਆਂ ਵਾਲੇ, ਕੁੱਤਿਆਂ ਵਾਲੇ, ਜਿੰਨੇ ਵੀ ਸ਼ੌਂਕ ਰੱਖਦੇ ਆ ਬਈ ਸਾਰੇ ਬੰਦੇ ਪਹੁੰਚਣਗੇ। ਤਾਂ ਬਈ ਤੁਸੀਂ ਵੀ ਸਾਰੇ ਪਹੁੰਚਿਓ ਹਨਾ, ਕਿਉਂਕਿ ਬਈ ਜੇ ਆਪਾਂ ਸ਼ੌਂਕ ਰੱਖਦੇ ਆ ਤੇ ਮਾੜੇ ਟਾਈਮ ਦੇ ਵਿੱਚ ਵੀ, ਔਖੇ ਟਾਈਮ ਦੇ ਵਿੱਚ ਵੀ ਆਪਣਾ ਖੜਨ ਦਾ ਹੱਕ ਬਣਦਾ ਬਈ। ਤਾਂ ਬਈ ਰੋਟੀ ਪਾਣੀ ਆਪਦਾ ਨਾਲ ਲੈ ਕੇ ਆਇਓ, ਚਾਹ ਚੂਹ ਦਾ ਉੱਥੇ ਪ੍ਰਬੰਧ ਹੈਗਾ, ਚਾਹ ਪਾਣੀ ਦਾ ਪ੍ਰਬੰਧ ਹੋਊ। ਤਾਂ 29 ਤਰੀਕ ਨੂੰ ਬਈ ਸਾਰੇ ਭਰਾ ਜ਼ਰੂਰ ਪਹੁੰਚਿਓ, ਬਹੁਤ ਵੱਡਾ ਇਕੱਠ ਆ ਬਈ, ਬਹੁਤ ਜ਼ਿਆਦਾ ਵੱਡਾ, ਤੇ ਆਪਾਂ ਇਹਨੂੰ ਹੋਰ ਵੀ ਵੱਡਾ ਬਣਾਉਣਾ ਬਈ। ਸਾਰੇ ਭਰਾ ਪਹੁੰਚਿਓ ਹਾਸਨਪੁਰ ਪਿੰਡ 29 ਤਰੀਕ ਨੂੰ। ਮੀਂਹ ਗਿਆ ਹਟ ਬਈ, ਸਾਰੇ ਜਾਨਵਰ ਖੁਸ਼ ਹੋ ਗਏ ਬਈ, ਸਾਰੇ ਵਧੀਆ ਖੁਸ਼ ਹੋ ਗਏ। ਨਹੀਂ ਪਹਿਲਾਂ ਚੁੰਝ ਪੱਟੀ ਹੁੰਦੀ ਆ ਸਾਰਿਆਂ ਨੇ ਇੰਨੀ ਗਰਮੀ ਨਾਲ। ਆਜੋ ਆਜੋ ਆਜੋ, ਭੱਜਿਓ ਸਾਰੇ, ਆਜੋ ਆਜੋ, ਖਾਓ ਖਾਓ ਵੀ ਖਾਓ, ਚੱਕ ਦੋ ਫੱਟੇ। ਆਇਆ ਵੀ ਤੂੰ ਵੀ ਆਇਆ ਟਰਕੀ ਆ, ਪਾ ਤਾਂ ਦਿੱਤੇ, ਇੱਥੋਂ ਖਾ ਲਾ। ਬਾਕੀ ਬਈ ਜਿਹੜੀਆਂ ਆਹ ਸਨਾਲੀ ਮੁਰਗੀਆਂ ਨੇ, ਆ ਫਿਰਦੀ ਜਿਵੇਂ ਹਨਾ ਦੋ ਉਹ ਖੜੀਆਂ, ਉਹ ਮੁਰਗਾ ਵੀ ਸਨਾਲੀ ਆ। ਤਾਂ ਬਈ ਜੇ ਕਿਸੇ ਨੇ ਵਾਹਵਾ ਸਾਰੇ ਮੁਰਗੇ ਮੁਰਗੀਆਂ ਰੱਖਣੇ ਹੋਣ ਫਾਰਮ ਟਾਈਪ ਹਨਾ, ਤਾਂ ਬਈ ਆਹ ਬਰੀਡ ਸਨਾਲੀ ਕਦੇ ਵੀ ਨਾ ਲਿਓ। ਸਭ ਤੋਂ ਬੈਸਟ ਆ ਬਈ RIR ਤੇ ਬਲੈਕ ਐਸਟਰਲੋਬ, ਪਹਿਲੇ ਨੰਬਰ ਤੇ RIR ਆਉਂਦੀ ਆ। ਆਹ ਬਰੀਡ ਪਤਾ ਕੀ ਚੱਕਰ ਆ ਬਈ, ਆਂਡੇ ਤਾਂ ਦਿੰਦੀਆਂ ਨੇ ਜ਼ਰੂਰ, ਪਰ ਵੇਟ ਨਹੀਂ ਕਰਦੀਆਂ, ਵੇਟ ਜਮਾ ਵੀ ਨਹੀਂ ਕਰਦੀਆਂ। ਹਾਂ ਬਈ ਤੂੰ ਬਲੈਕ ਐਂਡ ਵਾਈਟ ਟਰਕੀ ਕੱਢੇਗਾ। ਤਾਂ ਮਿੱਤਰੋ ਬਈ ਆਹ ਸੀ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗੀ ਹੋਵੇ ਲਾਈਕ ਕਰ ਲਿਓ, ਚੈਨਲ ਕਰ ਲਿਓ ਸਬਸਕ੍ਰਾਈਬ ਆਪਣਾ। ਮਿਲਦੇ ਆ ਨਵੀਂ ਜੀ ਵੀਡੀਓ 'ਚ ਨਵੇਂ ਜੇ ਟੌਪਿਕ ਤੇ। ਰੱਬ ਰਾਖਾ ਜੱਟੋ।